ਹੈਲੋ ਜੀ, welcome back to the channel Raman Vlogs. So ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਹੈਦਰਾਬਾਦ ਵਿੱਚ ਜੇ ਤੁਸੀਂ ਕਿਤੇ ਵੀ ਸਟੇ ਕਰਨਾ ਆ, ਲਗਜ਼ਰੀ ਹੋਟਲ ਕਿਤੇ ਤੁਸੀਂ ਲੱਭ ਰਹੇ ਹੋ, ਵਧੀਆ ਸਟੇ ਲੱਭ ਰਹੇ ਹੋ ਰਿਲੈਕਸ ਕਰਨ ਵਾਸਤੇ, ਤੇ ਇੱਥੇ ਇੱਕ ਬਹੁਤ ਜ਼ਿਆਦਾ ਵਧੀਆ ਪ੍ਰਾਪਰਟੀ ਹੈਗੀ ਹੈ। ਸੋ ਜਿੱਥੇ ਮੈਂ ਬੁਕਿੰਗ ਕਰਵਾਈ ਹੈ ਤੇ ਬਹੁਤ ਜ਼ਿਆਦਾ ਵਧੀਆ ਲਗਜ਼ਰੀ ਹੋਟਲ ਹੈਗਾ ਇਹ। ਤੇ ਤੁਹਾਨੂੰ ਰੂਮ ਦਿਖਾਊਂਗਾ ਅੰਦਰੋਂ ਦੀ ਕਿੱਦਾਂ ਦਾ ਹੁੰਦਾ ਆ ਤੇ ਲੌਬੀ ਵਗੈਰਾ ਕੀ ਕੀ ਫੈਸਿਲਿਟੀਜ਼ ਇੱਥੇ ਹੈਗੀਆਂ ਨੇ, ਤੁਹਾਨੂੰ ਮੈਂ ਸਾਰੀ ਇਨਫੋਰਮੇਸ਼ਨ ਇਸ ਵੀਡੀਓ ਵਿੱਚ ਦਿਖਾਊਂਗਾ। ਤੇ ਚਲੋ ਫਿਰ ਆਪਾਂ ਹੁਣ ਚੱਲਦੇ ਹਾਂ ਹੋਟਲ ਦੀ ਐਂਟਰੈਂਸ ਤੇ ਆਪਾਂ ਖੜ੍ਹੇ ਹੋਏ ਹਾਂ। ਸੋ ਆਪਾਂ ਚੱਲੇ ਹਾਂ ਹੁਣ ਅੰਦਰ ਤੇ ਅੰਦਰ ਜਾ ਕੇ ਚੈੱਕ ਇਨ ਵਗੈਰਾ ਕਰਦੇ ਹਾਂ ਤੇ ਤੁਹਾਨੂੰ ਸਾਰਾ ਕੁਝ ਦਿਖਾਊਂਗਾ ਵੀ ਕਿੱਦਾਂ ਹੈਗਾ। ਸੋ ਮੇਰੇ ਪਿੱਛੇ ਇਹ ਹੈਗੀ ਆ ਹੋਟਲ ਦੀ ਐਂਟਰੈਂਸ ਤੇ ਇੱਥੋਂ ਆਪਾਂ ਹੁਣ ਅੰਦਰ ਜਾਵਾਂਗੇ। ਚਲੋ ਆ ਜਾਓ ਫਿਰ। ਸੋ ਉਹ ਸਾਹਮਣੇ ਜਿਹੜੇ ਡੋਰਸ ਹੈਗੇ ਨੇ, ਉੱਥੋਂ ਆਪਾਂ ਐਂਟਰ ਕੀਤੇ ਸੀਗੇ। ਸੋ ਆਹ ਵਾਲਾ ਸਾਰਾ ਏਰੀਆ ਜਿਹੜਾ ਹੈਗਾ ਇੱਥੇ, ਇਹ ਸਾਰਾ ਲੌਬੀ ਦਾ ਏਰੀਆ ਆ। ਤੇ ਦੇਖੋ ਕਿੰਨਾ ਜ਼ਿਆਦਾ ਵਧੀਆ ਆ, ਫਲਾਵਰਸ ਲੱਗੇ ਹੋਏ ਨੇ, ਕਿੰਨਾ ਜ਼ਿਆਦਾ ਕਲਾਸੀ ਲੱਗ ਰਿਹਾ ਆ ਤੇ ਬਹੁਤ ਜ਼ਿਆਦਾ ਲਗਜ਼ਰੀ ਬਣਾਈ ਹੈ ਬਿਲਡਿੰਗ ਇਹਨਾਂ ਨੇ। ਤੇ ਜਿਹੜੇ ਐਲੀਵੇਟਰਸ ਹੈਗੇ ਨੇ, ਉਹ ਇੱਧਰ ਪਿਛਲੀ ਸਾਈਡ ਤੇ ਉੱਥੇ ਹੈਗੇ ਆ। ਤੇ ਆਪਾਂ ਹੁਣ ਉੱਪਰ ਜਾਵਾਂਗੇ ਤੇ ਤੁਹਾਨੂੰ ਉੱਪਰ ਜਾ ਕੇ ਦਿਖਾਉਂਦੇ ਆ ਆਪਣਾ ਰੂਮ। ਸੋ ਹੁਣ ਤੁਹਾਨੂੰ ਦਿਖਾਨਾ ਮੈਂ ਜਿਹੜਾ ਇਹ ਹੋਟਲ ਦਾ ਰੂਮ ਕਿੱਦਾਂ ਦਾ ਹੈਗਾ, ਜਿਹੜਾ ਆਪਾਂ ਬੁਕਿੰਗ ਕਰਵਾਈ ਸੀਗੀ। ਸੋ ਇਹ ਲਗਜ਼ਰੀ ਹੋਟਲ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਆ। ਸੋ ਆਪਾਂ ਨੂੰ ਰੂਮ ਕੀ ਦਿੱਤੀ ਸੀਗੀ, ਇੱਦਾਂ ਰਿਸੈਪਸ਼ਨ ਤੋਂ ਮਿਲੀ ਸੀਗੀ। ਸੋ ਇਹ ਇੱਦਾਂ ਦੀ ਰੂਮ ਕੀ ਹੁੰਦੀ ਹੈ ਤੇ ਆਪਾਂ ਇਹਨੂੰ ਟੱਚ ਕਰਕੇ ਖੋਲ੍ਹ ਸਕਦੇ ਹਾਂ। ਤੇ ਆਹ ਦੇਖੋ, ਗ੍ਰੀਨ ਲਾਈਟ ਆ ਗਈ, ਖੁੱਲ੍ਹ ਗਿਆ। ਤੇ 1401 ਆਪਣਾ ਹੈਗਾ ਨੰਬਰ। ਤੇ ਚਲੋ ਆਪਾਂ ਅੰਦਰ ਖੋਲ੍ਹਦੇ ਹਾਂ ਹੁਣ। ਸੋ ਇਹ ਹੈਗਾ ਆਪਣਾ ਰੂਮ ਤੇ ਆਪਾਂ ਇਹਦੇ ਵਿੱਚ ਕੀ ਪਾਵਾਂਗੇ ਤੇ ਲਾਈਟਸ ਔਨ ਹੋ ਗਈਆਂ। ਸੋ ਇਹ ਹੈਗੀ ਆ ਸਟਾਰਟਿੰਗ ਤੋਂ ਜਿੱਥੋਂ ਆਪਾਂ ਅੰਦਰ ਆਏ ਆ। ਤੇ ਐਂਟਰੈਂਸ ਦੇ ਉੱਤੇ ਆਪਾਂ ਨੂੰ ਸਭ ਤੋਂ ਪਹਿਲਾਂ ਇਹਨਾਂ ਨੇ ਆਹ ਦਿੱਤਾ ਹੋਇਆ, ਦੇਖੋ ਕਿੰਨਾ ਵਧੀਆ ਆਪਣੇ ਲਈ welcome ਵਾਸਤੇ ਵਾਟਰ ਬੋਟਲਸ ਹੈਗੀਆਂ ਨੇ, ਫਰੂਟ ਰੱਖਿਆ ਹੋਇਆ ਇਹਨਾਂ ਨੇ ਆਪਣੇ ਵਾਸਤੇ ਇੱਥੇ। ਤੇ ਇਹਨਾਂ ਨੇ ਪਲੇਟ ਦਿੱਤੀ ਹੋਈ ਆ ਆਪਾਂ ਨੂੰ ਤੇ ਕੱਪ ਦਿੱਤੇ ਹੋਏ ਨੇ ਜੇ ਆਪਾਂ ਕੌਫੀ ਵਗੈਰਾ ਬਣਾਉਣੀ ਹੈ। ਤੇ ਕੌਫੀ ਮਸ਼ੀਨ ਵੀ ਹੈਗੀ ਹੈ ਇੱਥੇ। ਤੇ ਆਹ ਇਹਨਾਂ ਨੇ ਕੌਫੀ ਦਿੱਤੀ ਹੋਈ ਹੈ, ਜਿਹੜੇ ਪੌਡਸ ਹੁੰਦੇ ਨੇ ਕੌਫੀ ਦੇ ਵਿੱਚ ਜਿਹੜੇ ਪੈਂਦੇ ਆ, ਇਹਦੇ ਵਿੱਚ ਆਪਾਂ ਕੌਫੀ ਬਣਾ ਸਕਦੇ ਹਾਂ। ਤੇ ਇਹਦੇ ਨੀਚੇ ਹੀ ਬਿਲਕੁਲ ਜਦੋਂ ਆਪਾਂ ਆਹ ਕਬਰਡ ਖੋਲ੍ਹਦੇ ਹਾਂ, ਸੋ ਇਹਦੇ ਵਿੱਚ ਆਪਾਂ ਨੂੰ ਪ੍ਰਾਈਵੇਟ ਬਾਰ ਹੈਗਾ ਇੱਥੇ ਤੇ ਇਹਦੇ ਵਿੱਚ ਆਪਾਂ ਨੂੰ ਡਰਿੰਕਸ ਦਿੱਤੇ ਹੋਏ ਨੇ। ਸੋ ਇੱਧਰੋਂ ਦੀ ਖੁੱਲ੍ਹਦਾ ਇਹ। ਸੋ ਆਹ ਸਾਰੇ ਡਰਿੰਕਸ ਇੱਥੇ ਹੈਗੇ ਨੇ ਆਪਣੇ ਰੂਮ ਦੇ ਵਿੱਚ। ਤੇ ਆਹ ਦੇਖੋ, ਇਹਨਾਂ ਨੇ ਗਾਵਾ ਜੂਸ ਹੈਗਾ ਆ ਤੇ ਇੱਥੇ ਆਪਾਂ ਨੂੰ ਨਾਲ ਔਰੇਂਜ ਮੈਂਗੋ ਜੂਸ ਹੈਗਾ ਆ ਤੇ ਰੈੱਡ ਬੁੱਲ ਹੈਗਾ ਆ, ਚਾਕਲੇਟ ਸ਼ੇਕ ਹੈਗਾ ਆ ਤੇ ਆਪਾਂ ਨੂੰ ਚਾਕਲੇਟ ਦਿੱਤੀ ਹੈ ਇਹਨਾਂ ਨੇ ਤੇ ਕੋਕ ਹੈਗੀ ਆ ਨੀਚੇ ਤੇ ਸਪਰਾਈਟ ਹੈਗੀ ਆ ਤੇ ਇਹਦੇ ਵਿੱਚ ਸੋਡਾ ਵੀ ਹੈਗਾ।
ਸੋਡਾ ਵਾਟਰ ਤੇ ਆਹ ਹੈਗਾ ਆ ਸਪਾਰਕਲਿੰਗ ਵਾਟਰ। ਤੇ ਆਪਾਂ ਨੂੰ ਇਹਨਾਂ ਨੇ ਦੋ ਕਿੰਗਫਿਸ਼ਰ ਪ੍ਰੀਮੀਅਮ ਬੀਅਰ ਵੀ ਰੱਖੀਆਂ ਹੋਈਆਂ ਨੇ ਇਹਦੇ ਵਿੱਚ, ਤੇ ਬਾਕੀ ਵਾਈਨ ਵੀ ਹੈਗੀ ਹੈ। ਸੋ ਦੋ ਤਰ੍ਹਾਂ ਦੀ ਵਾਈਨ ਹੈ, ਤੇ ਆਹ ਵਾਲੀ ਹੈਗੀ ਆ ਸੂਲਾ ਤੇ ਦੂਸਰੀ ਹੈਗੀ ਆ ਆਹ ਰੈੱਡ ਵਾਈਨ ਹੋਣੀ ਆ। ਤੇ ਆਹ ਵੀ ਸੂਲਾ ਦੀ ਹੀ ਹੈ, ਪਰ ਇਹ ਰੈੱਡ ਵਾਈਨ ਆ ਤੇ ਉਹ ਵਾਲੀ ਵਾਈਟ ਵਾਈਨ ਹੈ। ਤੇ ਇਹਦੇ ਬਿਲਕੁਲ ਨਾਲ ਇੱਧਰ ਆਪਣੇ ਵਾਸਤੇ ਇਹਨਾਂ ਨੇ ਹੋਰ ਰੱਖਿਆ ਹੋਇਆ ਹੈ ਸਮਾਨ। ਸੋ ਆ ਮਿਲਕ ਹੈਗਾ, ਜਿਵੇਂ ਤੁਸੀਂ ਟੀ ਬਣਾਉਣੀ ਹੈ, ਟੀ ਬੈਗਸ ਵਗੈਰਾ ਹੈਗੇ ਨੇ, ਸ਼ੂਗਰ ਹੈਗੀ ਹੈ। ਤੇ ਇਹਦੇ ਨਾਲ ਹੀ ਆਪਾਂ ਨੂੰ ਇਹਨਾਂ ਨੇ ਆਹ ਗਰਮ ਪਾਣੀ ਕਰਨ ਵਾਸਤੇ, ਹੌਟ ਵਾਟਰ ਵਾਸਤੇ ਇਹਨਾਂ ਨੇ ਆਹ ਦਿੱਤਾ ਹੋਇਆ ਹੈ। ਤੇ ਨੀਚੇ ਪਾਣੀ ਵਾਸਤੇ ਗਲਾਸ ਵੀ ਹੈਗੇ ਨੇ। ਤੇ ਬਾਕੀ ਆਹ ਟਰੇ ਦੇ ਵਿੱਚ ਇਹਨਾਂ ਨੇ ਆਪਣੇ ਲਈ ਹੋਰ ਸਨੈਕਸ ਰੱਖੇ ਹੋਏ ਨੇ। ਸੋ ਇਹਦੇ ਵਿੱਚ ਆਪਾਂ ਨੂੰ ਕੁਕੀਜ਼ ਹੈਗੀਆਂ ਨੇ, ਬਿਸਕਿਟ ਹੈਗੇ ਨੇ ਤੇ ਬਾਕੀ ਆਹ ਚਿਪਸ ਵਗੈਰਾ ਰੱਖੇ ਹੋਏ ਨੇ। ਸੋ ਇਹ ਸਾਰਾ ਕੰਪਲੀਮੈਂਟਰੀ ਹੈਗਾ ਆ, ਇਹਦਾ ਆਪਾਂ ਨੂੰ ਕੋਈ ਚਾਰਜ ਨਹੀਂ ਹੈਗਾ। ਪਰ ਜਿਹੜੇ ਵੀ ਡਰਿੰਕਸ ਵਗੈਰਾ ਇੱਧਰ ਪਏ ਹੋਏ ਨੇ, ਜਿਹੜੇ ਆਹ ਮਿਨੀ ਬਾਰ ਦੇ ਵਿੱਚ ਪ੍ਰਾਈਵੇਟ ਬਾਰ ਹੈਗਾ, ਸੋ ਆਹ ਡਰਿੰਕਸ ਸਾਰੇ ਪੇਡ ਹੈਗੇ ਨੇ। ਸੋ ਜਿਹੜਾ ਇਹਦੇ ਬਾਰ ਦੇ ਵਿੱਚ ਜਿਹੜੇ ਡਰਿੰਕਸ ਪਏ ਨੇ, ਸੋ ਇਹਦਾ ਜਿਹੜਾ ਪ੍ਰਾਈਸ ਹੈਗਾ ਆ, ਉਹ ਇਹਨਾਂ ਨੇ ਇਹਦੇ ਵਿੱਚ ਦਿੱਤਾ ਹੋਇਆ ਆਪਾਂ ਨੂੰ, ਕਾਊਂਟਰ ਦੇ ਉੱਪਰ ਹੀ ਪਿਆ ਸੀਗਾ ਇਹ। ਸੋ ਆਹ ਸਾਰੇ ਪ੍ਰਾਈਸਿਸ ਲਿਖੇ ਹੋਏ ਨੇ। ਸੋ ਜਿਹੜੀ ਵੀ ਚੀਜ਼ ਆਪਾਂ ਯੂਜ਼ ਕਰਾਂਗੇ, ਜਿਵੇਂ ਕੋਕਾ ਕੋਲਾ ਸੀਗੀ ਆਪਣੇ ਕੋਲੇ, ਸੋ ਦੋ ਕੈਨ ਜਿਹੜੇ ਹੈਗੇ ਨੇ ਉਹ 290 ਰੁਪਏ ਦੇ ਆ, ਜੇ ਆਪਾਂ ਕੋਈ ਵੀ ਚੀਜ਼ ਯੂਜ਼ ਕਰਾਂਗੇ। ਸੋ ਇਹ ਸਾਰੀ ਲਿਸਟ ਹੈਗੀ ਆ ਵੀ ਕਿਹੜੇ ਕਿਹੜੇ ਡਰਿੰਕਸ ਵਗੈਰਾ ਜੋ ਵੀ ਹੈਗਾ ਆ, ਉਹਦੇ ਪ੍ਰਾਈਸਿਸ ਕੀ ਹੈਗੇ ਨੇ। ਸੋ ਜਦੋਂ ਆਪਾਂ ਐਂਟਰੈਂਸ ਤੋਂ ਅੰਦਰ ਆਏ ਆ, ਸੋ ਆਪਣੇ ਬਿਲਕੁਲ ਰਾਈਟ ਹੈਂਡ ਸਾਈਡ ਤੇ ਇੱਥੇ ਵਾਸ਼ਰੂਮ ਹੈਗਾ ਆ। ਸੋ ਇਹ ਇੱਕ ਤਰ੍ਹਾਂ ਦਾ ਅਲੱਗ ਰੂਮ ਹੀ ਲੱਗਦਾ ਆ, ਬਹੁਤ ਜ਼ਿਆਦਾ ਲਗਜ਼ਰੀ ਲੱਗ ਰਿਹਾ ਮੈਨੂੰ। ਸੋ ਅੰਦਰ ਜਦੋਂ ਆਪਾਂ ਆਏ ਆ, ਸੋ ਆਪਣੇ ਕੋਲੇ ਬੈਗਸ ਰੱਖਣ ਵਾਸਤੇ ਇਹਨਾਂ ਨੇ ਜਗ੍ਹਾ ਉੱਪਰ ਹੀ ਰੱਖੀ ਹੋਈ ਹੈ। ਨੀਚੇ ਵੀ ਆਪਣੇ ਕੋਲੇ ਇੱਕ ਆਹ ਬਕਟ ਹੈਗੀ ਆ ਇਹਦੇ ਵਿੱਚ। ਇਹਦੇ ਵਿੱਚ ਆਪਣੇ ਕੋਲੇ ਇਹਨਾਂ ਨੇ ਜਿਹੜੇ ਸ਼ੂਜ਼ ਹੁੰਦੇ, ਜੁੱਤੀਆਂ ਹੁੰਦੀਆਂ ਆਪਾਂ ਜਿਹੜੀਆਂ ਪਾਣੀਆਂ ਹੁੰਦੀਆਂ ਨੇ, ਸੋ ਇਨਡੋਰ ਜਿਹੜੇ ਆਪਣੇ ਕੋਲੇ ਹੁੰਦੇ ਨੇ, ਸੋ ਇਹਨਾਂ ਨੇ ਆਪਾਂ ਨੂੰ ਦੋ ਦਿੱਤੇ ਨੇ ਇਹ। ਇਹਦੇ ਵਿੱਚ ਦੇਖੋ ਦੋ ਹੁੰਦੇ ਆ। ਸੋ ਆਹ ਹੈਗਾ ਜਿਹੜਾ ਹੈਗਾ, ਇਹਦੀ ਕੁਆਲਿਟੀ ਦੇਖੋ ਕਿੰਨੀ ਜ਼ਿਆਦਾ ਵਧੀਆ ਆ। ਸੋ ਬਹੁਤ ਵਧੀਆ ਲੱਗਿਆ ਮੈਨੂੰ ਇਹ। ਤੇ ਉਸ ਤੋਂ ਬਾਅਦ ਆਹ ਹੈਗਾ ਸ਼ੂ ਬੈਗ। ਸੋ ਇਹਦੇ ਵਿੱਚ ਜੇ ਆਪਣੇ ਗੰਦੇ ਹੋ ਜਾਂਦੇ ਆ, ਆਪਾਂ ਸ਼ੂ ਬੈਗ ਯੂਜ਼ ਕਰ ਸਕਦੇ ਆ। ਤੇ ਨਾਲ ਹੀ ਇਹਦੇ ਵਿੱਚ ਮੈਨੂੰ ਲੱਗਦਾ ਹੈਗਾ ਆ, ਇਹ ਪਤਾ ਨਹੀਂ ਕੀ ਚੀਜ਼ ਆ। ਸੋ ਇਹਦੇ ਵਿੱਚ ਆਪਣਾ ਹੈਗਾ ਸ਼ੂ ਕਲੀਨਰ ਆ। ਦੇਖੋ, ਸ਼ੂ ਕਲੀਨਰ ਇੱਕ ਹੈਗੀ ਆ, ਰਬੜ ਦਿੱਤੀ ਹੈ ਇਹਨਾਂ ਨੇ ਆਪਾਂ ਨੂੰ ਕਲੀਨ ਕਰਨ ਵਾਸਤੇ, ਤੇ ਆਪਾਂ ਇਹ ਵੀ ਯੂਜ਼ ਕਰਦੇ ਹਾਂ ਜੇ ਆਪਣੇ ਸ਼ੂ ਆਪਾਂ ਕਲੀਨ ਕਰਨੇ ਆ। ਸੋ ਇਹ ਇਹਦੇ ਥੱਲੇ ਪਿਆ ਹੋਇਆ ਸੀਗਾ ਇੱਥੇ ਹੀ। ਤੇ ਬਾਕੀ ਆਪਣੇ ਕੋਲੇ ਸਟੋਰੇਜ ਬਹੁਤ ਜ਼ਿਆਦਾ ਹੈਗੀ ਆ। ਸੋ ਆਹ ਸਾਰੀ ਸਟੋਰੇਜ ਹੀ ਹੈ। ਤੇ ਇੱਥੇ ਆਪਾਂ ਨੂੰ ਇੱਕ ਇਹਨਾਂ ਨੇ ਸੇਫ ਦਿੱਤਾ ਆ, ਜੇ ਆਪਾਂ ਕੋਈ ਵੀ ਕੋਈ ਚੀਜ਼ ਰੱਖਣੀ ਹੈ ਵਿੱਚ, ਆਪਾਂ ਇਹਦੇ ਵਿੱਚ ਰੱਖ ਸਕਦੇ ਹਾਂ, ਜਿਵੇਂ ਗੋਲਡ ਵਗੈਰਾ, ਕੈਸ਼ ਆਪਣਾ ਕੁਝ ਵੀ, ਪਾਸਪੋਰਟ ਵਗੈਰਾ ਨੇ, ਆਪਾਂ ਇਹ ਸੇਫ ਨੂੰ ਯੂਜ਼ ਕਰ ਸਕਦੇ ਹਾਂ ਇੱਥੇ। ਤੇ ਉਹਦੇ ਨੀਚੇ ਆਪਾਂ ਨੂੰ ਹੇਅਰ ਡਰਾਇਰ ਹੈਗਾ, ਇੱਥੇ ਲਿਖਿਆ ਵੀ ਹੋਇਆ ਦੇਖੋ, ਇਹਦੇ ਵਿੱਚ ਇਹਨਾਂ ਨੇ ਹੇਅਰ ਡਰਾਇਰ ਰੱਖਿਆ ਹੋਇਆ ਜੇ ਤੁਸੀਂ ਵਾਲ ਸੁਕਾਣੇ ਆ ਆਪਣੇ। ਸੋ ਆਹ ਹੈਗਾ ਹੇਅਰ ਡਰਾਇਰ।
ਇਹਦੇ ਵਿੱਚ ਪਿਆ ਹੋਇਆ ਹੈ ਤੇ ਇਹ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਬਾਕੀ ਨੀਚੇ ਇਹਦੇ ਹੋਰ ਸਟੋਰੇਜ ਹੈਗੀ ਹੈ। ਸੋ ਆਹ ਸਟੋਰੇਜ ਹੈ ਤੇ ਆਹ ਵੀ ਸਟੋਰੇਜ ਹੈਗੀ ਹੈ ਤੇ ਆਹ ਆਪਣੇ ਸਾਹਮਣੇ ਇੱਧਰ ਮਿਰਰ ਹੈਗਾ ਆ, ਆਪਾਂ ਰੈਡੀ ਹੋਣਾ ਆ, ਸੋ ਮਿਰਰ ਦੇ ਵਿੱਚ ਆਪਾਂ ਰੈਡੀ ਹੋ ਸਕਦੇ ਆ। ਤੇ ਹੋਰ ਸਟੋਰੇਜ ਜਿਹੜੀ ਹੈਗੀ ਆ, ਆਹ ਸਾਰੀ ਹੋਰ ਸਟੋਰੇਜ ਹੈਗੀ ਆ ਆਪਣੇ ਕੋਲੇ। ਦੇਖੋ ਕਿੰਨੇ ਸਾਰੇ ਹੈਂਗਰ ਰੱਖੇ ਹੋਏ ਨੇ ਇਹਨਾਂ ਨੇ। ਤੇ ਆਪਣੇ ਕੋਲੇ ਇਹਨਾਂ ਨੇ ਆਹ ਦਿੱਤਾ, ਜਦੋਂ ਸ਼ਾਵਰ ਤੋਂ ਬਾਅਦ ਆਪਾਂ ਆਹ ਪਾ ਸਕਦੇ ਆ। ਤੇ ਇੱਧਰਲੀ ਸਾਈਡ ਤੇ ਆਹ ਇੱਕ ਲਾਂਡਰੀ ਵਾਸਤੇ ਰੱਖਿਆ ਹੋਇਆ ਇਹਨਾਂ ਨੇ। ਸੋ ਲਾਂਡਰੀ ਬੈਗਸ ਹੈਗੇ ਨੇ, ਆਪਾਂ ਆਹ ਬੈਗ ਯੂਜ਼ ਕਰ ਸਕਦੇ ਹਾਂ ਜੇ ਆਪਾਂ ਲਾਂਡਰੀ ਕਰਵਾਉਣੀ ਹੈ। ਮੈਨੂੰ ਲੱਗਦਾ ਇਹਨਾਂ ਨੇ ਆਹ ਪ੍ਰਾਈਸਿਸ ਵੀ ਲਿਖੇ ਹੋਣਗੇ ਜੇ ਲਾਂਡਰੀ ਕਰਵਾਉਣੀ ਆ ਆਪਾਂ। ਸੋ ਆਹ ਸਾਰੇ ਪ੍ਰਾਈਸਿਸ ਹੈਗੇ ਨੇ ਲਾਂਡਰੀ ਦੇ ਤੇ ਸਾਰਾ ਕੁਝ ਦੱਸਿਆ ਹੋਇਆ ਇਹਦੇ ਵਿੱਚ। ਦੇਖੋ ਜਿਵੇਂ ਸਭ ਤੋਂ ਆਪਾਂ ਇੱਥੇ ਦੇਖਦੇ ਹਾਂ। ਸੋ ਸਲਵਾਰ ਕਮੀਜ਼ ਦਾ ਜੇ ਤੁਸੀਂ ਡਰਾਈ ਕਲੀਨ ਜਾਂ ਲਾਂਡਰੀ ਕਰਵਾਉਣੀ ਆ ਤੇ ਇਹਦੇ ਪ੍ਰਾਈਸ 475 ਰੁਪੀਸ ਹੈ। ਸੋ ਇਹ ਸਾਰੀ ਹੈਗੀ ਆ ਲਿਸਟ ਜੇ ਤੁਸੀਂ ਕੁਝ ਵੀ ਲਾਂਡਰੀ ਕਰਵਾਉਣਾ। ਉਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਇਸ ਰੂਮ ਦਾ ਵਾਸ਼ਰੂਮ ਕਿੱਦਾਂ ਦਾ ਹੈਗਾ। ਸੋ ਜਦੋਂ ਆਪਾਂ ਕਲੋਜ਼ਟ ਤੋਂ ਅੰਦਰ ਆਏ ਆ, ਸੋ ਨਾਲ ਹੀ ਇੱਧਰ ਆਪਣੇ ਕੋਲ ਵਾਸ਼ਰੂਮ ਹੈਗਾ ਆ। ਸੋ ਆਹ ਹੈਗਾ ਆਪਣੇ ਕੋਲੇ ਪੂਰਾ ਫੁੱਲ ਲਗਜ਼ਰੀ ਵਾਸ਼ਰੂਮ ਤੇ ਜਿਹੜਾ ਇਹਦਾ ਕਾਊਂਟਰ ਟੌਪ ਹੈਗਾ ਆ, ਦੇਖੋ ਕਿੰਨਾ ਜ਼ਿਆਦਾ ਵਧੀਆ ਆ। ਇਹ ਮਾਰਬਲ ਦਾ ਬਣਿਆ ਹੋਇਆ ਆ ਤੇ ਬਹੁਤ ਜ਼ਿਆਦਾ ਨੀਟ ਐਂਡ ਕਲੀਨ ਹੈਗਾ ਆ। ਤੇ ਆਪਣੇ ਕੋਲੇ ਵਾਸ਼ਰੂਮ ਦੇ ਵਿੱਚ ਵੀ ਸੋਪ ਦਿੱਤਾ, ਦੇਖੋ ਆ, ਦੇਖੋ ਆਹ ਸੋਪ ਹੈਗਾ ਆ ਤੇ ਟੈਪ। ਮੈਂ ਕਹਿੰਦਾ ਕਲੀਨਲੀਨੈਸ ਬਹੁਤ ਜ਼ਿਆਦਾ ਆ, 100% ਕਲੀਨ ਲੱਗ ਰਿਹਾ ਮੈਨੂੰ ਇੱਥੇ। ਤੇ ਵਾਸ਼ਰੂਮ ਵਿੱਚ ਵੀ ਆਪਾਂ ਨੂੰ ਦੋ ਗਲਾਸ ਹੈਗੇ ਆ ਤੇ ਇਹਦੇ ਵਿੱਚ ਆਪਾਂ ਨੂੰ ਟੁੱਥ ਬ੍ਰਸ਼ ਐਂਡ ਟੁੱਥ ਪੇਸਟ ਹੈਗੀ ਆ ਇਹਦੇ ਵਿੱਚ। ਤੇ ਇਹ ਕੌਂਬ ਹੈਗਾ, ਸੋ ਆਹ ਕੌਂਬ ਹੈ, ਦੋ ਆਪਾਂ ਨੂੰ ਕੌਂਬ ਦਿੱਤੇ ਆ। ਤੇ ਇਹਦੇ ਵਿੱਚ ਕਰੀਮਸ ਵਗੈਰਾ ਹੋਰ ਹੈਗੀਆਂ ਨੇ। ਆਹ ਹੈਗਾ ਆ ਆਪਣਾ ਬਾਡੀ ਸੀਰਮ ਐਂਡ ਦੋ ਦਿੱਤੇ ਆਪਾਂ ਨੂੰ ਇਹ। ਇਹ ਹੈਗਾ ਬ੍ਰਸ਼ ਵਗੈਰਾ ਆਪਣੇ ਰੱਖਣ ਵਾਸਤੇ, ਸੋ ਆਪਾਂ ਇਹਦੇ ਵਿੱਚ ਇਹਨੂੰ ਰੱਖ ਸਕਦੇ ਹਾਂ। ਤੇ ਉਸ ਤੋਂ ਅੱਗੇ ਆਪਾਂ ਨੂੰ ਚਾਰ ਟਾਵਲ ਦਿੱਤੇ ਨੇ। ਸੋ ਜਿਹੜੀ ਟਰੇ ਹੈਗੀ ਆ, ਇਹ ਵੀ ਦੇਖੋ ਮਾਰਬਲ ਦੀ ਬਣੀ ਹੋਈ ਹੈ, ਇਹ ਬਹੁਤ ਜ਼ਿਆਦਾ ਲਗਜ਼ਰੀ ਹੈ। ਮਾਰਬਲ ਦੀ ਟਰੇ ਹੈ ਤੇ ਚਾਰ ਟਾਵਲ ਜਿਹੜੇ ਆਪਣੇ ਫੇਸ ਟਾਵਲ ਹੁੰਦੇ ਨੇ ਤੇ ਨਾਲ ਆਪਾਂ ਨੂੰ ਕਿੰਨਾ ਵਧੀਆ ਇਹਨਾਂ ਨੇ ਫਲਾਵਰ ਵੀ ਰੱਖੇ ਹੋਏ ਨੇ ਵਾਸ਼ਰੂਮ ਦੇ ਵਿੱਚ। ਤੇ ਵਾਸ਼ਰੂਮ ਦੇ ਵਿੱਚ ਇੱਕ ਚੀਜ਼ ਹੋਰ ਆ, ਆਪਾਂ ਨੂੰ ਫੋਨ ਵੀ ਦਿੱਤਾ, ਜੇ ਆਪਾਂ ਨੂੰ ਐਮਰਜੈਂਸੀ ਕੁਝ ਚਾਹੀਦਾ ਆ, ਆਪਾਂ ਇੱਥੋਂ ਫੋਨ ਵੀ ਯੂਜ਼ ਕਰ ਸਕਦੇ ਆ। ਨੀਚੇ ਫਲੋਰ ਤੇ ਫਲੋਰ ਦੇ ਉੱਪਰ ਆਲਰੇਡੀ ਪਹਿਲਾਂ ਹੀ ਆਹ ਫਲੋਰ ਟਾਵਲ ਵਿਛੇ ਹੋਏ ਸੀਗੇ ਤੇ ਫਲੋਰ ਜਿਹੜਾ ਹੈਗਾ ਇਹ ਵੀ ਸਾਰਾ ਮਾਰਬਲ ਦਾ ਲੱਗਿਆ ਹੋਇਆ, ਸਾਰਾ ਥੱਲੇ ਮਾਰਬਲ ਹੈਗਾ ਇਹ। ਤੇ ਕਲੀਨ ਬਹੁਤ ਜ਼ਿਆਦਾ ਆ। ਤੇ ਆਹ ਦੇਖੋ, ਆਹ ਵੀ ਕਿੰਨਾ ਜ਼ਿਆਦਾ ਲਗਜ਼ਰੀ ਹੈਗਾ ਆ, ਕਿੰਨਾ ਜ਼ਿਆਦਾ ਵਧੀਆ ਡਿਜ਼ਾਈਨ ਹੈਗਾ ਵਾਲ ਦੇ ਵਿੱਚ ਵੀ। ਜਿਹੜਾ ਆਪਣਾ ਮੇਨ ਸ਼ਾਵਰ ਹੈਗਾ, ਸੋ ਇਹ ਹੈਗਾ ਆਪਣਾ ਮੇਨ ਸ਼ਾਵਰ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਇਹਦੇ ਅੰਦਰ। ਸੋ ਜਦੋਂ ਇਦਾਂ ਇਹਨੂੰ ਡੋਰ ਖੋਲ੍ਹਿਆ ਮੈਂ, ਜਿਹੜਾ ਸ਼ਾਵਰ ਹੈਗਾ ਇਹਦਾ ਡੋਰ ਇਦਾਂ ਖੋਲ੍ਹ ਕੇ ਤੇ ਅੰਦਰ ਪੂਰਾ neat and clean, sparkle clean ਹੈਗਾ ਆ। ਕੁਝ ਵੀ ਇਹਦੇ ਵਿੱਚ ਇਦਾਂ ਦਾ ਨਹੀਂ ਹੈਗਾ ਵੀ ਤੁਹਾਨੂੰ ਲੱਗੇ ਵੀ ਗੰਦਾ ਆ, ਪੂਰਾ ਨੀਟ ਐਂਡ ਕਲੀਨ ਹੈਗਾ। ਤੇ ਆਪਣੇ ਕੋਲੇ ਉੱਪਰ ਹੈੱਡ ਸ਼ਾਵਰ ਵੀ ਹੈਗਾ, ਸੋ ਆਪਾਂ ਉੱਪਰ ਇਹਨੂੰ ਵੀ ਯੂਜ਼ ਕਰ ਸਕਦੇ ਹਾਂ।
ਤੇ ਬਾਕੀ ਆਪਣੇ ਕੋਲੇ ਸ਼ੈਂਪੂ ਤੇ ਕੰਡੀਸ਼ਨਰ ਮੈਨੂੰ ਲੱਗਦਾ ਇੱਥੇ ਹੋਣਗੇ। ਸੋ ਆਹ ਕੰਡੀਸ਼ਨਰ ਹੈਗਾ ਆ ਤੇ ਆਹ ਆਪਾਂ ਨੂੰ ਇਹਨਾਂ ਨੇ ਸ਼ੈਂਪੂ ਵੀ ਦਿੱਤਾ ਆ। ਤੇ ਆਹ ਹੈਗਾ ਜੇ ਤੁਸੀਂ ਉੱਦਾਂ ਨਹਾਉਣਾ ਆ, ਉੱਦਾਂ ਸ਼ਾਵਰ ਲੈਣਾ ਹੈ ਤੁਸੀਂ ਫੜ ਕੇ, ਤੇ ਆਹ ਉੱਪਰ ਵਾਲਾ ਤੁਸੀਂ ਯੂਜ਼ ਕਰ ਸਕਦੇ ਹੋ, ਬਹੁਤ ਵਧੀਆ। ਇੱਧਰਲੀ ਸਾਈਡ ਤੇ ਬੈਠ ਕੇ ਜੇ ਤੁਸੀਂ ਆਪਣਾ ਇਹਦੇ ਵਿੱਚ ਬੈਠ ਕੇ ਨਹਾਉਣਾ ਆ ਤੇ ਉਹ ਵੀ ਇਹਨਾਂ ਨੇ ਦਿੱਤਾ ਹੋਇਆ ਆ। ਸੋ ਜਿਹਨੂੰ ਆਪਾਂ ਕਹਿੰਦੇ ਆ ਵਾਸ਼ ਟੱਬ, ਜੇ ਆਪਾਂ ਨਹਾਉਣਾ ਆ ਟੱਬ ਦੇ ਵਿੱਚ, ਆਪਾਂ ਇਹ ਵੀ ਯੂਜ਼ ਕਰ ਸਕਦੇ ਆ। ਤੇ ਨਾਲ ਆਪਣੇ ਕੋਲੇ ਐਕਸਟਰਾ ਟਾਵਲ ਇੱਥੇ ਦਿੱਤੇ ਹੋਏ ਨੇ। ਤੇ ਆਹ ਹੈਗਾ ਸੈਕਿੰਡ। ਸੋ ਆਪਣੇ ਕੋਲੇ ਪਹਿਲਾਂ ਇੱਕ ਸੀਗਾ ਅੰਦਰ ਕਲੋਜ਼ਟ ਦੇ, ਸੋ ਇਹ ਸੈਕਿੰਡ ਦਿੱਤਾ ਵਾ, ਜੇ ਆਪਾਂ ਨਹਾ ਕੇ ਆਣਾ ਹੈ ਫਿਰ ਆਪਾਂ ਆਹ ਵਾਲਾ ਵੀ ਯੂਜ਼ ਕਰ ਸਕਦੇ ਹਾਂ। ਤੇ ਜਿਹੜਾ ਵਾਸ਼ਰੂਮ ਦਾ ਡੋਰ ਹੈਗਾ ਆ, ਜੇ ਤੁਸੀਂ ਰੈਡੀ ਹੋ ਗਏ ਹੋ ਜਾਂ ਜੇ ਹੋਣਾ ਹੈ, ਆਪਣੇ ਕੋਲੇ ਇੱਕ ਹੋਰ ਇਹਨਾਂ ਨੇ ਮਿਰਰ ਦਿੱਤਾ ਆ। ਸੋ ਆਹ ਦੇਖੋ, ਪੂਰਾ ਜਿਹੜਾ ਡੋਰ ਹੈਗਾ ਇਹਦਾ ਵਾਸ਼ਰੂਮ ਦਾ, ਸੋ ਇਹ ਪੂਰਾ ਫੁੱਲ ਮਿਰਰ ਹੈਗਾ, ਤੁਸੀਂ ਇੱਥੇ ਖੜ ਕੇ ਰੈਡੀ ਹੋ ਸਕਦੇ ਹੋ। ਜਿਹੜਾ ਇੱਕ ਹੋਰ ਮਿਰਰ ਹੈਗਾ, ਸੈਕਿੰਡ ਮਿਰਰ, ਸੋ ਆਹ ਤੁਸੀਂ ਸੈਕਿੰਡ ਮਿਰਰ ਇੱਥੇ ਯੂਜ਼ ਕਰ ਸਕਦੇ ਹੋ। ਸੋ ਜਦੋਂ ਵਾਸ਼ਰੂਮ ਚੋਂ ਆਪਾਂ ਬਾਹਰ ਆਏ ਆ, ਸੋ ਇੱਧਰ ਆਪਣੀ ਕਲੋਜ਼ਟ ਸੀਗੀ, ਕਲੋਜ਼ਟ ਤੋਂ ਵਾਸ਼ਰੂਮ ਸੀਗਾ। ਸੋ ਵਾਸ਼ਰੂਮ ਤੋਂ ਜਦੋਂ ਬਾਹਰ ਆਏ ਆ, ਸੋ ਆਹ ਆਪਣਾ ਹੈਗਾ ਗ੍ਰੈਂਡ ਰੂਮ। ਸੋ ਜਿੱਥੇ ਆਪਾਂ ਰਿਲੈਕਸ ਕਰਨਾ ਆ, ਬਹੁਤ ਜ਼ਿਆਦਾ ਕੰਫਰਟੇਬਲ ਆ। ਤੇ ਬੈੱਡ ਦੇਖੋ ਤੁਸੀਂ ਕਿੰਨਾ ਜ਼ਿਆਦਾ ਵੱਡਾ ਆ, ਫੁੱਲ ਕਿੰਗ ਸਾਈਜ਼ ਬੈੱਡ ਆ ਇਹ। ਤੇ ਇਹਦਾ ਮੈਟਰਸ ਜਿਹੜਾ ਆ ਉਹ ਬਹੁਤ ਜ਼ਿਆਦਾ ਵਧੀਆ ਆ। ਤੇ ਤੁਹਾਨੂੰ ਮੈਂ ਦਿਖਾਨਾ ਹੁਣੇ, ਦੇਖੋ ਕਿੰਨਾ ਕੰਫਰਟੇਬਲ ਹੈ, ਬਿਲਕੁਲ ਅੰਦਰ ਵੀ ਨਹੀਂ ਵੜਦਾ ਤੇ ਬਹੁਤ ਜ਼ਿਆਦਾ ਮਤਲਬ ਕਿ ਸੌਫਟ ਵੀ ਨਹੀਂ ਹੈਗਾ ਤੇ ਜ਼ਿਆਦਾ ਹਾਰਡ ਵੀ ਨਹੀਂ ਹੈਗਾ। ਸੋ ਆਪਣੀ ਬੈਕ ਵਾਸਤੇ ਬਹੁਤ ਜ਼ਿਆਦਾ ਕੰਫਰਟੇਬਲ ਮੈਟਰਸ ਹੈ। ਤੇ ਆਪਾਂ ਨੂੰ ਚਾਰ ਪਿੱਲੋ ਦਿੱਤੇ ਹੋਏ ਆ। ਤੇ ਪਿੱਛੇ ਦੇਖੋ ਕਿੰਨੀ ਵਧੀਆ ਸੀਨਰੀ ਲੱਗੀ ਹੋਈ ਹੈ ਤੇ ਪੂਰਾ ਕੰਫਰਟੇਬਲ ਫੀਲ ਹੁੰਦਾ, ਬਹੁਤ ਜ਼ਿਆਦਾ ਵਧੀਆ ਲਗਜ਼ਰੀ ਟਾਈਪ ਹੈਗਾ। ਸੋ ਆਹ ਆਪਣੀ ਹੈਗੀ ਆ ਬਲੈਂਕਟ, ਜਿਹੜਾ ਕਿ ਆਪਣਾ ਕੰਫਰਟਰ ਹੁੰਦਾ ਆ। ਸੋ ਉਹ ਵੀ ਪੂਰਾ ਨੀਟ ਐਂਡ ਕਲੀਨ, ਵਾਈਟ ਚੱਦਰ ਪੂਰੀ ਬਹੁਤ ਵਧੀਆ। ਤੇ ਆਪਾਂ ਨੂੰ ਦੋ ਨਾਈਟ ਸਟੈਂਡ ਦਿੱਤੇ ਆ, ਦੋਨੇ ਸਾਈਡ ਤੇ ਹੈਗੇ ਨੇ। ਤੇ ਏਅਰ ਕੰਡੀਸ਼ਨ ਚੱਲ ਰਿਹਾ ਆ ਉੱਪਰ ਤੇ ਪੂਰਾ ਕੰਫਰਟੇਬਲ ਫੀਲਿੰਗ ਆ ਏਅਰ ਕੰਡੀਸ਼ਨ ਦੀ। ਤੇ ਉਸ ਤੋਂ ਬਾਅਦ ਆਪਾਂ ਨੂੰ ਇਹਨਾਂ ਨੇ ਇੱਕ ਫੋਨ ਵੀ ਦਿੱਤਾ ਆ, ਜਿਹੜਾ ਆਪਾਂ ਕੁਝ ਵੀ ਮੰਗਾਣਾ ਆ ਤੇ ਆਪਾਂ ਫੋਨ ਕਰਕੇ ਇਹਨਾਂ ਨੂੰ ਰੂਮ ਦੇ ਵਿੱਚ ਉਹਨਾਂ ਨੂੰ ਰੂਮ ਸਰਵਿਸ ਵੀ ਲੈ ਸਕਦੇ ਆ। ਤੇ ਜੇ ਆਪਾਂ ਏਅਰ ਕੰਡੀਸ਼ਨ ਆਪਣਾ ਸੈੱਟ ਕਰਨਾ ਆ, ਕੁਝ ਵੀ ਕਰਨਾ, ਤੇ ਉਹਦਾ ਰਿਮੋਟ ਹੈਗਾ ਇਹ, ਇੱਥੋਂ ਆਪਾਂ ਟੈਂਪਰੇਚਰ ਵੱਧ ਘੱਟ ਕਰ ਸਕਦੇ ਆ। ਤੇ ਬਾਕੀ ਉਹਨਾਂ ਨੇ ਆਹ ਰੱਖਿਆ ਹੋਇਆ ਵੀ ਜੇ ਤੁਸੀਂ ਕੁਝ ਵੀ ਆਰਡਰ ਕਰਨਾ ਆ ਤੇ ਇਹਨਾਂ ਦੇ ਰੈਸਟੋਰੈਂਟ ਵੀ ਹੈਗੇ ਆ ਇੱਥੇ, ਤੇ ਆਪਾਂ ਉਹ ਆਰਡਰ ਵੀ ਕਰ ਸਕਦੇ ਆ ਇੱਥੇ। ਸੋ ਆਹ ਸਾਰਾ ਉਹਦਾ ਮੈਨਿਊ ਹੈਗਾ ਆ। ਕੁਝ ਵੀ ਜਿਵੇਂ ਕਿ ਆਹ ਦੇਖੋ, ਚਿਲਡ ਪ੍ਰੀਜ਼ਰਵਡ ਜੂਸ ਆਪਾਂ ਲੈਣਾ ਆ, ਸੀਰੀਅਲ ਲੈਣੇ ਆ, ਜਾਂ ਤੁਸੀਂ ਕ੍ਰੋਸੈਂਟ ਲੈਣਾ ਆ, ਕੁਝ ਵੀ ਲੈਣਾ ਆ, ਸੋ ਨਾਲ ਪ੍ਰਾਈਸਿਸ ਵੀ ਲਿਖੇ ਹੋਏ ਨੇ ਤੇ ਨਾਲ ਨਾਲ ਸਾਰਾ ਦੱਸਿਆ ਹੋਇਆ ਵੀ ਤੁਸੀਂ ਕੀ ਕੀ ਆਰਡਰ ਇੱਥੇ ਕਰ ਸਕਦੇ ਹੋ। ਸੋ ਇਸ ਹੋਟਲ ਦੇ ਵਿੱਚ ਰੈਸਟੋਰੈਂਟਸ ਵੀ ਹੈਗੇ ਨੇ। ਸੋ ਆਪਣੇ ਕੋਲੇ ਇੱਥੇ ਇਹਨਾਂ ਨੇ ਇੱਕ ਸਟੈਂਡ ਵੀ ਦਿੱਤਾ ਹੋਇਆ ਜੇ ਆਪਾਂ ਕੱਪੜੇ ਆਪਣੇ ਹੈਂਗ ਕਰਨੇ ਆ। ਮੈਨੂੰ ਲੱਗਦਾ ਤਾਂ ਵੈਸੇ ਉਹੀ ਹੈ, ਮੈਨੂੰ ਪਤਾ ਨਹੀਂ ਹੈਗਾ। ਜੇ ਤੁਹਾਨੂੰ ਕਿਸੇ ਨੂੰ ਵੀ ਪਤਾ ਹੈ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਜੇ ਮੈਂ ਗਲਤ ਦੱਸ ਰਿਹਾ। ਮੈਨੂੰ ਲੱਗਦਾ ਕਿ ਇਹ ਜੇ ਆਪਾਂ ਕੋਟ ਪੈਂਟ ਵਗੈਰਾ ਆਪਣਾ ਹੈਂਗ ਕਰਨਾ ਜਾਂ ਕੁਝ ਵੀ ਚੀਜ਼ ਹੈਂਗ ਕਰਨੀ ਹੈ, ਸੋ ਆਹ ਖੁੱਲ ਜਾਂਦੇ ਆ ਇਦਾਂ ਤੇ ਆਪਾਂ ਇੱਥੇ ਸ਼ਰਟ ਵਗੈਰਾ ਟੰਗ ਸਕਦੇ ਹਾਂ। ਸੋ ਆਹ ਜਿਹੜੀ ਚੀਜ਼ ਹੈਗੀ, ਮੈਨੂੰ ਲੱਗਦਾ ਇਹਦੇ ਪਿਛਲੇ ਪਾਸੇ ਆਪਾਂ ਜੇ ਆਪਣਾ ਕੋਟ ਜਾਂ ਫਿਰ ਕੁਝ ਵੀ ਚੀਜ਼ ਹੈਂਗ ਕਰਨੀ ਹੈ, ਆਪਾਂ ਇੱਥੇ ਹੈਂਗ ਕਰ ਸਕਦੇ ਹਾਂ। ਤੇ ਰੂਮ ਦੇ ਵਿੱਚ ਆਪਣੇ ਕੋਲੇ ਇੱਕ ਟੀਵੀ ਵੀ ਹੈਗਾ। ਸੋ ਟੀਵੀ ਵਾਸਤੇ ਇਹਨਾਂ ਨੇ ਪੂਰੀ ਵੱਡੀ ਇਹਨਾਂ ਨੇ ਕੈਬਨਿਟ ਬਣਾਈ ਹੈ ਇੱਕ ਪੂਰੀ ਵਧੀਆ, ਤੇ ਟੀਵੀ ਵੀ LCD ਹੈਗਾ ਆ ਤੇ ਉਹਦੇ ਥੱਲੇ ਹੋਰ ਸਟੋਰੇਜ ਹੈਗੀ ਆ। ਦੇਖੋ ਕਿੰਨੀ ਜ਼ਿਆਦਾ ਸਟੋਰੇਜ ਆ। ਸੋ ਸਟੋਰੇਜ ਬਹੁਤ ਜ਼ਿਆਦਾ ਲੱਗੀ ਮੈਨੂੰ ਇਸ ਰੂਮ ਦੇ ਵਿੱਚ। ਕੁਝ ਵੀ ਤੁਸੀਂ ਜ਼ਿਆਦਾ ਸਮਾਨ ਸਮੂਨ ਆਪਣਾ ਰੱਖਣਾ, ਸਿਕਿਉਰ ਕਰਨਾ, ਇੱਥੇ ਰੱਖ ਸਕਦੇ ਹੋ। ਤੇ ਸੈਕਿੰਡ ਟੈਲੀਫੋਨ ਇੱਕ ਹੋਰ ਲਾਇਆ ਹੋਇਆ ਇਹਨਾਂ ਨੇ ਤੇ ਨਾਲ ਇੱਕ ਲੈਂਪ ਹੈਗਾ ਤੇ ਆ ਇੱਕ ਆਫਿਸ ਏਰੀਆ ਹੈਗਾ, ਜੇ ਤੁਸੀਂ ਕੁਝ ਵੀ ਆਪਣੀ ਲੈਪਟਾਪ ਵਗੈਰਾ ਯੂਜ਼ ਕਰਨਾ, ਇੱਥੇ ਰੱਖ ਕੇ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਆਹ ਮਸਾਜ ਵਾਸਤੇ ਦਿੱਤਾ ਹੋਇਆ ਇਹਨਾਂ ਨੇ, ਤੇ ਜੇ ਤੁਸੀਂ ਮਸਾਜ ਵਗੈਰਾ ਕਰਾਉਣੀ ਹੈ, ਤੁਹਾਨੂੰ ਬਾਰਕੋਡ ਦਿੱਤਾ ਹੋਇਆ। ਇਹ ਹੋਟਲ ਦੀ ਸਰਵਿਸਿਜ਼ ਇਸ ਬਾਰਕੋਡ ਨਾਲ ਤੁਸੀਂ ਸਕੈਨ ਕਰਕੇ ਕਰ ਸਕਦੇ ਹੋ, ਚੈੱਕ ਕਰ ਸਕਦੇ ਹੋ ਵੀ ਇੱਥੇ ਕਿਹੜੀ ਕਿਹੜੀ ਸਰਵਿਸਿਜ਼ ਹੈਗੀਆਂ, ਜਿਵੇਂ ਕਿ ਇੱਥੇ ਸਪਾ ਵਗੈਰਾ ਵੀ ਹੁੰਦਾ ਆ, ਮਸਾਜ ਵਗੈਰਾ ਹੁੰਦੀ ਹੈ ਇੱਥੇ। ਸੋ ਉਹ ਸਾਰੀ ਸਰਵਿਸਿਜ਼ ਇਹਨਾਂ ਨੇ ਇਹਦੇ ਵਿੱਚ ਦੱਸਿਆ ਹੋਇਆ ਹੈ। ਤੇ ਆਪਣੇ ਕੋਲੇ ਦੋ ਇਹਨਾਂ ਨੇ ਕਾਊਚ ਵੀ ਦਿੱਤੇ ਆ ਬੈਠਣ ਵਾਸਤੇ। ਸੋ ਇੱਕ ਹੈਗਾ ਆਪਣੀ ਲਵ ਸੀਟ ਹੈਗੀ ਆ ਇੱਧਰ। ਸੋ ਆਹ ਹੈਗੀ ਆ ਲਵ ਸੀਟ ਤੇ ਇੱਕ ਆਹ ਛੋਟਾ ਕਾਊਚ ਹੈਗਾ ਆਪਣੇ ਕੋਲੇ। ਤੇ ਆਪਾਂ ਇੱਥੇ ਜਿਵੇਂ ਕੋਈ ਡਰਿੰਕਸ ਜਾਂ ਫੂਡ ਖਾਣਾ ਆਪਣਾ ਮੰਗਾਇਆ ਕਿਤੋਂ ਵੀ ਜਾਂ ਕੁਝ ਵੀ ਯੂਜ਼ ਕਰਨਾ, ਸੋ ਆਹ ਟੇਬਲ ਤੇ ਟੇਬਲ ਯੂਜ਼ ਕਰ ਸਕਦੇ ਹਾਂ ਆਪਾਂ ਇਸ ਕਾਊਚ ਦੇ ਨਾਲ। ਤੇ ਹੁਣ ਜਿਹੜਾ ਬੈਸਟ ਪਾਰਟ ਹੈਗਾ ਇਸ ਹੋਟਲ ਦਾ ਜਾਂ ਫਿਰ ਇਸ ਰੂਮ ਦਾ, ਸੋ ਤੁਸੀਂ ਆਹ ਦੇਖਦੇ ਪਏ ਹੋ ਕਰਟਨ ਲੱਗੇ ਹੋਏ ਆ ਪਿੱਛੇ। ਸੋ ਇਹਦੇ ਪਿੱਛੇ ਹੈਗਾ ਬਹੁਤ ਜ਼ਿਆਦਾ ਵਧੀਆ ਵਿਊ। ਸੋ ਤੁਹਾਨੂੰ ਮੈਂ ਹੁਣ ਦਿਖਾਨਾ ਖੋਲ ਕੇ। ਸੋ ਇੱਥੋਂ ਦੀ ਤੁਹਾਨੂੰ ਸਾਰਾ ਗ੍ਰੀਨ ਸਪੇਸ ਦਿਖਦੀ ਹੈ ਬਾਹਰ, ਤੇ ਬਹੁਤ ਸਾਰੇ ਟਰੀ ਲੱਗੇ ਹੋਏ ਨੇ ਤੇ ਗ੍ਰੀਨ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਵਧੀਆ ਆ। ਤੇ ਅੱਜ ਵੈਸੇ ਵੀ ਵੈਦਰ ਵੀ ਵਧੀਆ ਲੱਗ ਰਿਹਾ ਬਾਹਰ। ਤੇ ਉੱਦਾਂ ਵੀ ਮੇਨਟੇਨੈਂਸ ਜਿਹੜੀ ਆ ਇਸ ਹੋਟਲ ਦੀ ਬਾਹਰ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਵੀ ਬਹੁਤ ਜ਼ਿਆਦਾ ਮੇਨਟੇਨਡ ਹੈਗਾ ਇਹ। ਜਿਹੜੇ ਇਸ ਰੂਮ ਦਾ ਕਾਰਪੇਟ ਹੈਗਾ ਆ, ਉਹ ਵੀ ਬਹੁਤ ਜ਼ਿਆਦਾ ਨੀਟ ਐਂਡ ਕਲੀਨ ਹੈ, ਬਹੁਤ ਜ਼ਿਆਦਾ ਵਧੀਆ ਵੈਕਿਊਮ ਕੀਤਾ ਹੋਇਆ ਵੀ ਨਾਲੇ ਮੈਨੂੰ ਨਵਾਂ ਹੀ ਲੱਗਦਾ ਪਿਆ ਵੀ ਗੰਦਾ ਬਿਲਕੁਲ ਨਹੀਂ ਹੈਗਾ ਤੇ ਜ਼ਿਆਦਾ ਯੂਜ਼ਡ ਨਹੀਂ ਹੈਗਾ, ਬਹੁਤ ਜ਼ਿਆਦਾ ਨੀਟ ਐਂਡ ਕਲੀਨ ਹੈਗਾ ਇਹ ਕਾਰਪੇਟ। ਸੋ ਇਸ ਹੋਟਲ ਦੇ ਵਿੱਚ ਜੇ ਤੁਸੀਂ ਸਵਿਮਿੰਗ ਪੂਲ ਯੂਜ਼ ਕਰਨਾ, ਸੋ ਇਹਨਾਂ ਕੋਲ ਸਵਿਮਿੰਗ ਪੂਲ ਦੀ ਫੈਸਿਲਿਟੀ ਵੀ ਹੈਗੀ ਆ। ਸੋ ਇੱਧਰਲੇ ਪਾਸੇ ਜਦੋਂ ਆਪਾਂ ਆਉਂਦੇ ਆ, ਸੋ ਇੱਥੇ ਆ ਦੇਖੋ ਲਿਖਿਆ ਹੋਇਆ ਸਵਿਮਿੰਗ ਪੂਲ ਤੇ ਫਿਟਨੈਸ ਸੈਂਟਰ ਵੀ ਹੈਗਾ ਆ, ਜੇ ਤੁਸੀਂ ਜਿਮ ਵਗੈਰਾ ਜਾਣਾ, ਸੋ ਇੱਧਰ ਸਵਿਮਿੰਗ ਪੂਲ ਆ। ਸੋ ਸਭ ਤੋਂ ਪਹਿਲਾਂ ਆਪਾਂ ਸਵਿਮਿੰਗ ਪੂਲ ਜਾਵਾਂਗੇ। ਸੋ ਇੱਧਰ ਫਿਟਨੈਸ ਸੈਂਟਰ ਇੱਥੋਂ ਦਿਖ ਰਿਹਾ ਜੇ ਤੁਸੀਂ ਐਕਸਰਸਾਈਜ਼ ਕਰਨੀ ਹੈ। ਤੇ ਹੁਣ ਆਪਾਂ ਜਾ ਰਹੇ ਹਾਂ ਪੂਲ ਦੇ ਵਿੱਚ। ਸੋ ਇੱਧਰਲੀ ਸਾਈਡ ਜਦੋਂ ਆਪਾਂ ਆਉਂਦੇ ਹਾਂ, ਸੋ ਆਹ ਹੈਗਾ ਪੂਲ ਵਾਲਾ ਏਰੀਆ।
ਤੇ ਇੱਥੋਂ ਜਦੋਂ ਬਾਹਰ ਆਉਂਦੇ ਹਾਂ ਆਪਾਂ, ਸੋ ਇਹ ਸਾਰਾ ਹੈਗਾ ਪੂਲ ਵਾਲਾ ਏਰੀਆ ਇੱਥੇ। ਸੋ ਪੂਲ ਜਿਹੜਾ ਹੈ ਇਹਨਾਂ ਦਾ, ਉਹ ਕਾਫੀ ਜ਼ਿਆਦਾ ਵੱਡਾ ਹੈਗਾ ਆ। ਸੋ ਇਹ ਸਾਰਾ ਹੈਗਾ ਇੱਧਰ ਪੂਲ ਵਾਲਾ ਏਰੀਆ। ਸੋ ਆਹ ਪ੍ਰਾਪਰਟੀ ਹੈਗੀ ਆ ਇੱਧਰੋਂ ਦੀ। ਸੋ ਇੱਥੇ ਉੱਪਰ ਰੈਸਟੋਰੈਂਟਸ ਵਗੈਰਾ ਹੈਗੇ ਨੇ ਤੇ ਇੱਧਰ ਸਾਰਾ ਹੈਗਾ ਆਹ ਪੂਲ ਵਾਲਾ ਏਰੀਆ। ਤੇ ਇਹਨਾਂ ਨੇ ਇੱਥੇ ਸੀਟਿੰਗ ਏਰੀਆ ਵੀ ਬਣਾਇਆ ਹੈ। ਜੇ ਤੁਸੀਂ ਕੁਝ ਡਰਿੰਕਸ ਵਗੈਰਾ ਲੈਣੇ ਆ, ਸੋ ਤੁਸੀਂ ਇੱਥੇ ਬਹਿ ਕੇ ਇੰਜੋਏ ਕਰ ਸਕਦੇ ਹੋ। ਤੇ ਪੂਲ ਦੇ ਨਾਲ ਤੁਹਾਨੂੰ ਪੂਲ ਟਾਵਲਸ ਹੈਗੇ ਨੇ, ਤੁਸੀਂ ਇੱਥੇ ਬਹਿ ਕੇ ਆਹ ਪੂਲ ਟਾਵਲ ਯੂਜ਼ ਕਰ ਸਕਦੇ ਹੋ। ਕਲੀਨ ਪੂਲ ਟਾਵਲਸ ਹੈਗੇ ਨੇ। ਇਹ ਸਾਰਾ ਇੱਧਰ ਹੋਰ ਸੀਟਿੰਗ ਏਰੀਆ ਇੱਧਰ ਇਹਨਾਂ ਨੇ ਬਣਾਇਆ ਸਾਰਾ ਪੂਲ ਦੇ ਆਸੇ-ਪਾਸੇ। ਸੋ ਵਧੀਆ ਰਿਲੈਕਸਿੰਗ ਜਗ੍ਹਾ ਹੈਗੀ ਆ। ਤੇ ਜੇ ਤੁਸੀਂ ਪ੍ਰਾਈਵੇਟ ਬੈਠਣਾ ਵਾ ਪੂਲ ਦੇ ਨੇੜੇ ਆਪਣਾ ਫੂਡ ਡਰਿੰਕ ਵਗੈਰਾ ਲੈ ਕੇ, ਸੋ ਇਹਨਾਂ ਨੇ ਇੱਧਰੋਂ ਦੀ ਆਹ ਸਾਰਾ ਇੱਥੇ ਬਣਾਇਆ ਹੋਇਆ। ਤੁਸੀਂ ਇੱਥੇ ਬੈਠ ਕੇ ਵੀ, ਇੱਥੇ ਵੀ ਬਹਿ ਸਕਦੇ ਆ ਆਪਾਂ। ਸੋ ਦੋਨੇ ਪਾਸੇ ਪੂਲ ਦਾ ਵਿਊ ਹੈਗਾ। ਸੋ ਇੱਧਰਲੀ ਸਾਈਡ ਵੀ ਤੇ ਇੱਧਰਲੀ ਸਾਈਡ ਵੀ, ਦੋਨੇ ਸਾਈਡ। ਸੋ ਹੁਣ ਆਪਾਂ ਜਾ ਰਹੇ ਹਾਂ ਬ੍ਰੇਕਫਾਸਟ ਵਾਸਤੇ। ਸੋ ਇਸ ਹੋਟਲ ਦੇ ਵਿੱਚ ਆਪਾਂ ਨੂੰ ਕੰਪਲੀਮੈਂਟਰੀ ਬ੍ਰੇਕਫਾਸਟ ਵੀ ਮਿਲਦਾ, 6:30 ਵਜੇ ਤੋਂ ਲੈ ਕੇ 10:30 ਵਜੇ ਤੱਕ ਆਪਣੇ ਕੋਲ ਅਵੇਲੇਬਲ ਹੁੰਦਾ ਇਹ। ਸੋ ਹੋਟਲ ਦੀ ਜਿਹੜੀ ਲੌਬੀ ਤੋਂ ਨੀਚੇ ਵਾਲਾ ਫਲੋਰ ਹੈਗਾ, ਅੰਡਰਗਰਾਉਂਡ ਜਿਹੜਾ 0 ਨੰਬਰ ਫਲੋਰ ਹੈਗਾ, ਸੋ ਉੱਥੇ ਇਹ ਅਵੇਲੇਬਲ ਹੈਗਾ। ਸੋ ਆਹ ਹੈਗੀ ਆ ਐਂਟਰੈਂਸ ਇੱਥੇ। ਸੋ ਆਪਾਂ ਹੁਣ ਚੱਲਦੇ ਹਾਂ ਰੈਸਟੋਰੈਂਟ ਦੇ ਵਿੱਚ ਤੇ ਇਹ ਹੈਗਾ ਬ੍ਰੇਕਫਾਸਟ ਵਾਲਾ ਏਰੀਆ, ਜਿੱਥੇ ਸਵੇਰੇ ਬ੍ਰੇਕਫਾਸਟ ਮਿਲਦਾ। ਸੋ ਬ੍ਰੈਕਫਾਸਟ ਦੇ ਵਿੱਚ ਬਹੁਤ ਸਾਰੀਆਂ ਆਪਸ਼ਨਸ ਇਹਨਾਂ ਕੋਲ ਅਵੇਲੇਬਲ ਹੈਗੀਆਂ। ਸੋ ਆਹ ਹੈਗਾ ਆ ਫਰੂਟ ਵਾਲਾ ਕਾਊਂਟਰ। ਸੋ ਇੱਥੇ ਸਾਰਾ ਫਰੂਟ ਹੈਗਾ। ਸੋ ਇੱਧਰ ਸਮੂਦੀਜ਼ ਵੀ ਹੈਗੀਆਂ ਨੇ ਆਪਣੇ ਕੋਲੇ, ਹੋਰ ਫਰੂਟ ਵੀ ਹੈਗੇ ਨੇ ਤੇ ਬੇਕਰੀ ਹੈਗੀ ਆ ਇੱਥੇ ਆਪਣੇ ਕੋਲੇ, ਕ੍ਰੋਸੈਂਟ ਹੈਗੇ ਨੇ ਸਾਰੇ, ਬ੍ਰੈਡਸ ਹੈਗੀਆਂ ਨੇ, ਬਨਾਨਾ ਬ੍ਰੈਡ ਲੱਗਦੀ ਪਈ ਹੈ ਮੈਨੂੰ ਆਹ। ਸੋ ਬਹੁਤ ਸਾਰੀਆਂ ਆਪਸ਼ਨਸ ਅਵੇਲੇਬਲ ਹੈਗੀਆਂ ਨੇ ਇੱਥੇ। ਤੇ ਇੱਧਰਲੀ ਸਾਈਡ ਤੇ ਆਪਣੇ ਕੋਲੇ ਡਰਿੰਕਸ ਹੈਗੇ ਨੇ। ਸੋ ਆਹ ਕਾਫੀ ਮਸ਼ੀਨ ਹੈਗੀ ਆ। ਸੋ ਇੱਥੇ ਆਪਾਂ ਆਪਣਾ ਡਰਿੰਕ ਆਪਣੇ ਆਪ ਚੂਜ਼ ਕਰ ਸਕਦੇ ਹਾਂ। ਸੋ ਆਹ ਹੈਗੀ ਆ ਇੱਧਰ ਚਾਏ। ਸੋ ਇੱਥੇ ਆਪਾਂ ਚਾਹ ਲੈ ਸਕਦੇ ਹਾਂ। ਤੇ ਦੂਜੀ ਸਾਈਡ ਤੇ ਇੱਧਰ ਆਪਣੇ ਕੋਲੇ ਏਸ਼ੀਅਨ ਕਿਚਨ ਦੇ ਵਿੱਚ ਸਾਰੇ ਦਾਲ ਹੈਗੀਆਂ ਨੇ, ਜਿਵੇਂ ਆਹ ਦੇਖੋ ਇੱਥੇ ਖਿਚੜੀ ਹੈਗੀ ਹੈ ਲਿਖੀ ਹੋਈ ਹੈ ਇੱਥੇ। ਸੋ ਆਪਣੇ ਕੋਲੇ ਆਲੂ ਭਾਜੀ ਹੈਗੀ ਆ। ਸੋ ਇਹ ਸਾਰਾ ਫੂਡ ਇੱਥੇ ਅਵੇਲੇਬਲ ਹੈਗਾ। ਸੋ ਆਹ ਹੈਗਾ ਪਲੇਨ ਕਰਡ, ਮਤਲਬ ਕਿ ਦਹੀਂ ਹੈਗਾ ਇਹ, ਤੇ ਨਾਲ ਆਪਣੇ ਕੋਲੇ ਅਚਾਰ ਹੈਗਾ ਆ। ਤੇ ਦੂਸਰੀ ਸਾਈਡ ਤੇ ਆਪਣੇ ਕੋਲੇ ਹੋਰ ਸੈਲਡਸ ਵਗੈਰਾ ਵੀ ਸਾਰੇ ਇੱਥੇ ਦਿੱਤੇ ਹੋਏ ਨੇ, ਸਾਰੇ ਆਹ ਸੈਲਡਸ ਹੈਗੇ ਨੇ ਇੱਥੇ।
ਤੇ ਬ੍ਰੈਡਸ ਹੈਗੀਆਂ ਨੇ, ਆਪਾਂ ਬਟਰ ਐਂਡ ਬ੍ਰੈਡ ਲਾ ਸਕਦੇ ਹਾਂ। ਇੱਥੇ ਆਪਾਂ ਗਰਮ ਕਰ ਸਕਦੇ ਹਾਂ ਬ੍ਰੈਡਸ ਵਗੈਰਾ। ਚੀਜ਼ ਹੈਗਾ ਆਪਣੇ ਕੋਲੇ। ਤੇ ਦੂਜੀ ਸਾਈਡ ਤੇ ਇੱਧਰ ਹੋਰ ਆਪਣੇ ਕੋਲੇ ਸਨੈਕਸ ਹੈਗੇ ਨੇ, ਪਕੌੜਾ ਵਗੈਰਾ ਹੈਗੇ ਨੇ। ਬਹੁਤ ਸਾਰੀਆਂ ਆਪਸ਼ਨਸ ਅਵੇਲੇਬਲ ਹੈਗੀਆਂ ਨੇ, ਪੋਟੇਟੋ, ਐਗਸ ਤੇ ਇੱਧਰ ਆਪਣੇ ਕੋਲੇ ਸੀਰੀਅਲ ਹੈਗੇ ਨੇ। ਤੇ ਆਪਣੇ ਕੋਲੇ ਇੱਥੇ ਸਟ੍ਰਾਬੇਰੀ ਸਮੂਦੀਜ਼ ਹੈਗੀਆਂ ਨੇ। ਸੋ ਆਹ ਡੀਟੌਕਸ ਵਾਟਰ ਵੀ ਹੈਗਾ ਇਹਨਾਂ ਕੋਲੇ। ਸੋ ਆਹ ਹੈਗਾ detox water, plain chaas, chocolate milk shake. ਸੋ ਆਹ ਸਾਰੇ ਤਰ੍ਹਾਂ ਦੇ ਯੋਗਰਟ ਹੈਗੇ ਨੇ ਇੱਧਰ। ਤੇ ਬਾਕੀ ਇੱਧਰ ਹੀ ਸਾਈਡ ਆਪਣੇ ਕੋਲ ਗਾਜਰ ਦਾ ਹਲਵਾ ਵੀ ਹੈਗਾ। ਦੇਖੋ ਕਿੰਨਾ ਵਧੀਆ ਗਾਜਰ ਦਾ ਹਲਵਾ। And on the other side ਆਪਣੇ ਕੋਲੇ ਇੱਧਰ ਹੋਰ ਵੀ ਸਨੈਕਸ ਹੈਗੇ ਨੇ। ਸੋ ਆਹ ਦੇਖੋ, ਆਹ ਪਕੌੜਾ ਹੈਗਾ ਆ, ਕੈਬੇਜ ਪਕੌੜਾ ਇੱਥੇ ਲਿਖਿਆ ਹੋਇਆ ਇਹਨਾਂ ਨੇ। ਤੇ ਮੇਦੂ ਵੜਾ, ਇਹ ਸਾਰਾ ਸਾਊਥ ਇੰਡੀਅਨ ਹੈਗਾ। ਇੱਧਰ ਮੈਨੂੰ ਲੱਗਦਾ ਹੈ ਇਡਲੀ ਵਗੈਰਾ ਵੀ ਹੋਏਗੀ। ਵੈਜੀਟੇਬਲ ਰਵਾ ਐਂਡ ਇਡਲੀ ਹੈਗੀ ਹੈ ਇਹਦੇ ਵਿੱਚ। ਸੋ ਆਹ ਹੈਗੀ ਆ ਇਡਲੀ and this is another type of idli, and then we have some sambar available over here. ਤੇ ਸੀਟਿੰਗ ਵਾਸਤੇ ਆਪਣੇ ਕੋਲੇ ਆਹ ਸਾਰਾ ਏਰੀਆ, ਇੱਧਰ ਤੁਸੀਂ ਬੈਠ ਕੇ ਇੱਥੇ ਤੁਸੀਂ ਖਾ ਸਕਦੇ ਹੋ। ਬਹੁਤ ਜ਼ਿਆਦਾ ਵੱਡਾ ਰੂਮ ਹੈਗਾ ਇਹ, ਇੱਕ ਤਰ੍ਹਾਂ ਦਾ ਰੈਸਟੋਰੈਂਟ ਹੈਗਾ, ਬਹੁਤ ਵਧੀਆ ਸੀਟਿੰਗ ਰੈਸਟੋਰੈਂਟ। ਤੇ ਇੱਥੇ ਬੈਠ ਕੇ ਆਪਾਂ ਹੁਣ ਸੈਲਫ ਸਰਵ ਹੈਗਾ, ਇਹ ਬਫੇ ਹੈਗਾ, ਜਿੰਨਾ ਮਰਜ਼ੀ ਆਪਾਂ ਇੱਥੇ ਖਾ ਸਕਦੇ ਹਾਂ ਤੇ ਨਾਲੇ ਜੋ ਮਰਜ਼ੀ ਖਾ ਸਕਦੇ ਹਾਂ। ਤੇ ਕਾਫੀ ਵੱਡਾ ਹੈਗਾ। ਤੇ ਉਸ ਤੇ ਇੱਧਰੋਂ ਦੀ ਆਪਣੀ ਐਂਟਰੈਂਸ ਸੀਗੀ, ਆਪਾਂ ਇੱਥੋਂ ਦੀ ਅੰਦਰ ਆਏ ਸੀਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾਨਾ ਮੈਂ, ਇਹ ਜਿਹੜਾ ਹੈਗਾ ਜਿੱਥੇ ਰੈਸਟੋਰੈਂਟ ਇਹ ਅਵੇਲੇਬਲ ਹੈਗਾ, ਸੋ ਉਹਦੇ ਬਿਲਕੁਲ ਬਾਹਰਲੀ ਸਾਈਡ ਤੇ ਇੱਥੇ ਪੂਲ ਸੀਗਾ ਜਿਹੜਾ ਤੁਹਾਨੂੰ ਦਿਖਾਇਆ ਸੀਗਾ। ਸੋ ਮਾਰਨਿੰਗ ਬ੍ਰੇਕਫਾਸਟ 6:30 ਤੋਂ 10:30 ਵਜੇ ਤੱਕ ਹੁੰਦਾ ਆ। ਸੋ ਆਹ ਹੈਗਾ ਸੀਗਾ ਆਪਣਾ ਪੂਲ ਵਾਲਾ ਏਰੀਆ, ਜਿੱਥੇ ਆਪਾਂ ਬਾਹਰ ਪ੍ਰਾਪਰਟੀ ਦੇ ਵਿੱਚ ਘੁੰਮ ਸਕਦੇ ਸੀਗੇ, ਜਿੱਥੇ ਆਪਾਂ ਕੱਲ੍ਹ ਗਏ ਵੀ ਸੀਗੇ। ਤੇ ਉਹਦੇ ਨਾਲ ਹੀ ਇਹ ਬਫੇ ਵਾਲਾ ਰੈਸਟੋਰੈਂਟ ਅਵੇਲੇਬਲ ਹੈਗਾ।